ਰੁਮਾਲਾ ਸਾਹਿਬ ਦਾ ਅੱਜ ਦਾ ਆਰਡਰ ਸੀਗਾ ਡਰੌਲੀ ਭਾਈ, ਡਿਸਟ੍ਰਿਕਟ ਮੋਗਾ ਤੋਂ। ਅੱਗੇ ਤੁਸੀਂ ਦੇਖਿਓ ਕਿੱਦਾਂ ਬਣਦਾ ਆ। ਅੱਜ ਦੀ ਵੀਡੀਓ 'ਚ ਮੈਂ ਰੁਮਾਲਾ ਸਾਹਿਬ ਬਣਾਉਣ ਲੱਗੀ ਹਾਂ। ਆਰਡਰ ਆਇਆ ਸੀ ਸਪੈਸ਼ਲੀ, ਉਹਨਾਂ ਨੇ ਗੁਰੂ ਸਾਹਿਬ ਲਈ ਰੁਮਾਲਾ ਸਾਹਿਬ ਬਣਵਾਉਣਾ ਸੀਗਾ ਤੇ ਰੁਮਾਲਾ ਸਾਹਿਬ ਧੋ ਕੇ ਸੁੱਕਣੇ ਪਾ ਲਿਆ ਸੀਗਾ। ਸਿਰ ਫਿਰ ਆਪਣਾ ਬਿਲਕੁਲ ਕੱਜ ਲਿਆ ਸੀਗਾ, ਕਿਉਂਕਿ ਯਾਰ ਇੱਕ ਮਰਿਆਦਾ ਹੁੰਦੀ ਹੈ, ਸਿਰ ਕੱਜ ਕੇ ਰੁਮਾਲਾ ਸਾਹਿਬ ਬਣਦਾ ਆ। ਫਿਰ ਚੰਗੀ ਤਰ੍ਹਾਂ ਆਪਾਂ ਇਹ ਇਹਨੂੰ ਅਟੈਚ ਕਰ ਲਏ ਸੀਗੇ, ਪਿੰਨ ਲਾ ਲਏ ਸੀਗੇ, ਤਾਂ ਜੋ ਆਪਾਂ ਜੋ ਸਟੈਂਸਿਲ ਰੱਖਦੇ ਹਾਂ, ਸਟੈਂਸਿਲ ਦੇ ਨਾਲ ਕੱਪੜਾ ਨਾ ਉੱਠੇ, ਹਨਾ। ਬੜਾ ਪੱਕੇ ਤਰੀਕੇ ਨਾਲ ਆਪਾਂ ਕਰ ਲਿਆ ਸੀਗਾ। ਇਕੱਲੇ ਕਰਨ ਕੰਮ ਕਰਨ ਲੱਗਿਆ ਥੋੜਾ ਜਿਹਾ ਟਾਈਮ ਲੱਗਦਾ ਆ। ਤੇ ਬਾਕੀ ਇੱਕ ਤੁਹਾਨੂੰ ਹੋਰ ਤਰੀਕਾ ਦੱਸ ਦਿੰਦੀ ਆ, ਜਦੋਂ ਆਪਾਂ ਸਟੈਂਸਿਲ ਤੇ ਵਰਕ ਕਰਦੇ ਨੇ, ਜਿਹੜਾ ਪਾਸਾ ਆਪਾਂ ਕੱਪੜੇ ਦੇ ਉੱਤੇ ਰੱਖਦੇ ਆ, ਜਦੋਂ ਵੀ ਉੱਤੇ ਆਪਾਂ ਸਟੈਂਸਿਲ ਦੇ ਨਾਲ ਫੋਇਲ ਲਾਉਂਦੇ ਆ ਤਾਂ ਹਮੇਸ਼ਾ ਥੱਲੇ ਥੋੜੀ ਥੋੜੀ ਆ ਜਾਂਦੀ ਏ ਤੇ ਉਹ ਕੱਪੜੇ ਤੇ ਲੱਗਣ ਨਾਲ ਫਿਰ ਕੱਪੜਾ ਖਰਾਬ ਹੋ ਜਾਂਦਾ ਹੈ। ਤੇ ਆਪਾਂ ਨੂੰ ਨਾ ਇੱਕ ਅੱਪਰ ਲੈ ਪਾ ਲੈਣਾ ਚਾਹੀਦਾ ਆ। ਅੱਪਰ ਪਾਉਣ ਤੋਂ ਬਾਅਦ ਫਿਰ ਆਪਾਂ ਉਹਨੂੰ ਸਾਫ਼ ਕਰਕੇ ਹੀ ਰੱਖਾਂਗੇ ਤੇ ਕੱਪੜਾ ਬਿਲਕੁਲ ਸਾਫ਼ ਸੁਥਰਾ ਰਹਿੰਦਾ। ਹੁਣ ਆਪਾਂ ਕਰ ਲਿਆ ਸੀਗਾ ਗਲਿਟਰ, ਤੇ ਜਦੋਂ ਟਰਾਂਸਪੇਰੈਂਟ ਫੋਇਲ ਹੋ ਗਈ ਸੀਗੀ, ਫਿਰ ਉਸ ਤੋਂ ਬਾਅਦ ਗਲਿਟਰ। ਤੇ ਮੈਂ ਕੋਸ਼ਿਸ਼ ਕੀਤੀ ਵੀ ਵੀਡੀਓ ਬਣਾਉਂਦੇ ਬਣਾਉਂਦੇ ਸਾਫ਼ ਕਰਾਂ, ਪਰ ਉਹ ਹੋਇਆ ਨਹੀਂ ਹੈ। ਫਿਰ ਇੱਕ ਸਾਈਡ ਤੇ ਕੈਮਰਾ ਰੱਖਿਆ ਤੇ ਫਿਰ ਇਹਦੀ ਸਫਾਈ ਕਰ ਦਿੱਤੀ ਸੀਗੀ। ਇਹ ਸ਼ਾਮ ਨੂੰ ਹੀ ਸਾਰਾ ਤਿਆਰ ਕੀਤਾ ਸੀ, ਅਗਲੇ ਦਿਨ ਬਿਲਕੁਲ ਸੁੱਕਣੇ ਪਾ ਦਿੱਤਾ। ਤੇ ਤੁਹਾਨੂੰ ਪਤਾ ਹੀ ਹੈ ਨਾ, ਫੋਇਲ ਜਦੋਂ ਆਪਾਂ ਕਰਦੇ ਆ, ਚਾਹੇ ਕੋਈ ਵੀ ਕੰਮ ਕਰਦੇ ਪਏ ਆ ਸਟੈਂਸਿਲ ਦੇ ਉੱਤੇ, ਉਹ ਤੋਂ ਚਾਰ ਤੋਂ ਪੰਜ ਧੁੱਪਾਂ ਲੱਗਣੀਆਂ ਜ਼ਰੂਰੀ ਨੇ। ਤੇ ਇਹਨੂੰ ਤੇ ਚਾਰ ਧੁੱਪਾਂ ਲਵਾਈਆਂ ਸੀਗੀਆਂ ਮੈਂ, ਇੱਕ ਦਿਨ ਤੇ ਬਣਿਆ ਸੀ, ਪੰਜ ਉਹ ਹੋ ਗਿਆ, ਪੰਜ ਦਿਨ ਲੱਗ ਗਏ ਟੋਟਲ ਇਹਨਾਂ ਨੂੰ ਪੂਰਾ ਹੁੰਦਿਆਂ ਨੂੰ। ਕਸਟਮਰ ਨੂੰ ਜਦੋਂ ਮੈਂ ਫੋਟੋ ਭੇਜੀ ਸੀਗੀ, ਉਹਨਾਂ ਨੂੰ ਇੰਨਾ ਪਸੰਦ ਆਇਆ ਸੀ, ਉਹ ਉਹਨਾਂ ਨੂੰ ਇੰਝ ਸੀਗਾ ਵੀ ਫਟਾਫਟ ਸਾਡੇ ਕੋਲ ਪਹੁੰਚ ਜੇ ਤੇ ਅਸੀਂ ਵੇਖੀਏ, ਹਨਾ। ਤੇ ਮੈਂ ਕਿਹਾ ਵੀ ਇੰਨਾ ਕੱਚਾ ਕੰਮ ਤਾਂ ਨਹੀਂ ਕਰਕੇ ਦੇਣਾ ਹੈਗਾ, ਮੈਨੂੰ ਚਾਰ ਪੰਜ ਧੁੱਪਾਂ ਲਵਾਉਣੀਆਂ ਜ਼ਰੂਰੀ ਨੇ। ਤੇ ਫਿਰ ਉਸ ਤੋਂ ਬਾਅਦ ਬਿਲਕੁਲ ਇਹਦੀ ਧੁੱਪਾਂ ਲੱਗਣ ਤੋਂ ਬਾਅਦ ਵੀ ਨਾ ਇਹਦੇ ਨਾਲ ਬਰੱਸ਼ ਦੇ ਨਾਲ ਚੰਗੀ ਤਰ੍ਹਾਂ ਸਫਾਈ ਕਰਨੀ ਹੈ, ਹਨਾ, ਜੋ ਤਾਂ ਜੋ ਕਿਤੇ ਲੱਗਿਆ ਰਹਿ ਨਾ ਜਾਵੇ। ਤੇ ਫਿਰ ਮੈਂ ਬਰੱਸ਼ ਦੇ ਨਾਲ ਧੁੱਪੇ ਰੱਖ ਕੇ ਇਹਨੂੰ ਦੁਬਾਰਾ ਫਿਰ ਤੋਂ ਇਹਦੀ ਸਫਾਈ ਕੀਤੀ। ਦੋ ਤਿੰਨ ਵਾਰੀ ਸਫਾਈ ਹੋ ਹੀ ਜਾਂਦੀ ਹੈ। ਕੇਸ ਰੱਖ ਲਿਆ ਕਰੋ, ਜੇ ਬਰੱਸ਼ ਤੁਹਾਡੇ ਕੋਲ ਹੈਗਾ ਨਾ, ਉਹਦੀ ਬੈਕ ਸਾਈਡ, ਮੇਰੇ ਕੋਲ ਪਲਾਸਟਿਕ ਦਾ ਬਰੱਸ਼ ਹੈ, ਉਹ ਬੜਾ ਵਧੀਆ ਹੈ। ਉਹਦੀ ਬੈਕ ਸਾਈਡ ਤੋਂ ਨਾ ਆਪਾਂ ਨੂੰ ਬਿਲਕੁਲ ਦੱਬ ਵੀ ਦੇਣਾ ਹੈ ਜਦੋਂ ਜਦੋਂ ਆਪਾਂ ਗਲਿਟਰ ਕਰਦੇ ਪਏ ਆ ਨਾ, ਜਦੋਂ ਪਹਿਲੇ ਵਾਰੀ। ਹੁਣ ਜਿੱਦਾਂ ਮੈਂ ਬਰੱਸ਼ ਨਾਲ ਸਾਫ਼ ਕੀਤਾ ਆ, ਜਦੋਂ ਆਪਾਂ ਗਲਿਟਰ ਲਾ ਦਿੱਤਾ ਆ, ਹਨਾ, ਉਸ ਤੋਂ ਬਾਅਦ ਬੈਕ ਸਾਈਡ ਤੋਂ ਬਿਲਕੁਲ ਪੋਲੇ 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 ਦਬਾ ਦੇਣਾ ਆ। ਫਿਰ ਨਾ ਇਹ ਬੜੇ ਵਧੀਆ ਜ਼ਿਆਦਾ ਫਿਨਿਸ਼ਿੰਗ ਮੈਨੂੰ ਲੱਗੀ ਇਹ ਚੀਜ਼, ਇਹ ਟ੍ਰਿਕ ਕਰਕੇ ਨਾ ਵਧੀਆ ਲੱਗਾ ਵੈਸੇ, ਤੇ ਫਿਨਿਸ਼ਿੰਗ ਕਾਫੀ ਵਧੀਆ ਇਹਦੇ ਨਾਲ ਆਉਂਦੀ ਹੈ। ਤੇ ਫਿਰ ਗਲੀਟਰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦੇਣਾ ਹੈ। ਨਾ ਪਤਾ ਲੱਗੇ ਤੇ ਮੈਂ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੀ ਮੈਂ ਕਿਹੜੀ ਗੱਲ ਕਰਦੀ ਪਈ ਆ। ਤੇ ਤੁਸੀਂ ਆ ਦੇਖੋ, ਰੁਮਾਲਾ ਸਾਹਿਬ ਕਿੰਨਾ ਸੋਹਣਾ ਬਣ ਗਿਆ ਆ। ਫਿਰ ਆਪਾਂ ਇਹਨੂੰ ਬਿਲਕੁਲ ਪੈਕ ਕਰ ਦਿੱਤਾ ਸੀਗਾ। ਤੇ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ ਰੁਮਾਲਾ ਸਾਹਿਬ, ਮੈਨੂੰ ਜ਼ਰੂਰ ਦੱਸਿਓ। ਤੇ ਤੁਸੀਂ ਵੀ ਗੁਰੂ ਸਾਹਿਬ ਲਈ ਰੁਮਾਲਾ ਸਾਹਿਬ ਬਣਾਉਣਾ ਹੋਏ ਤਾਂ ਤੁਸੀਂ ਜ਼ਰੂਰ ਕੰਟੈਕਟ ਕਰਿਓ ਮੇਰੇ ਨਾਲ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਹੋ ਰੀਝ ਦੇ ਨਾਲ। ਤੁਹਾਨੂੰ ਰੁਮਾਲਾ ਸਾਹਿਬ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਹੁਤ ਧੰਨਵਾਦ।